ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਣੇ ਨਾਲ ਪਹੁੰਚ ਚੁੱਕੇ ਜੀ ਪਿੰਡ ਤੇਜਾ ਵਿਲਾ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਤੇ ਦੇਖੋ ਅੱਜ ਵੀ ਬਾਈ ਇਹਨਾਂ ਕੋਲ ਕੋਈ 7-8 ਦੇ ਲਗਭਗ ਦਾ ਗਾਵਾਂ ਤੇ ਨਾਲ ਇੱਕ ਮੱਝ ਫੇਰ ਲੈ ਕੇ ਨੇ ਤੋਕੜ ਇਹਨਾਂ ਨੇ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਰਾਣਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ ਦੀ।
ਕਿਵੇਂ ਚੱਲਦਾ ਕੰਮ?
ਵਧੀਆ, ਸਾਫ ਸੁਥਰਾ ਮਾਲ ਲਿਆਈਦਾ, ਭਾਅ ਪਰਤੇ ਨਾਲ ਵਿਕਦਾ ਜਾਂਦਾ ਜੀ।
ਵਿਕ ਗਿਆ ਮਾਲ ਉਧਰ ਸਾਰਾ?
ਬਹੁਤ ਸੋਹਣਾ, ਬਹੁਤ ਚੰਗਾ ਵਿਕਿਆ। ਗਾਵਾਂ ਤੇ 50 ਹੁੰਦੀਆਂ, 50 ਵਿਕ ਜਾਣੀਆਂ, ਬਹੁਤ ਫੋਨ ਆਏ।
ਅੱਛਾ, ਕੋਈ ਟਾਈਮ ਹੀ ਲੱਗੂ ਹਨਾ।
ਹਾਂ। ਹਾਂ।
ਬਾਕੀ ਰੇਟ ਹੁੰਦਾ ਨਾ ਜੀ?
ਰੇਟ ਵੀ ਜੀ ਭਾਅ ਨਾਲ ਡੰਗਰ ਲਈਏ, ਸਾਫ ਸੁਥਰਾ ਵਿਕਦਾ ਹੀ ਜਾਂਦਾ ਜੀ।
ਬਿਲਕੁਲ ਜੀ। ਤੇ ਰਾਣਾ ਜੀ ਫਿਰ ਕਰੀ ਸ਼ੁਰੂ।
ਹਾਂਜੀ। ਇਹ ਸੰਦੀਪ ਜੀ ਆਪਣਾ ਨਾ ਦੂਜਾ ਸੂਆ ਵੱਛੀ ਆ, ਸੂਈ ਆ।
ਸੂਈ ਹੈ ਜੀ? ਹਾਂਜੀ।
ਇਹ ਕੋਈ 23 24 ਕਿਲੋ ਮੰਨ ਲਓ, 20 ਤੋਂ ਪਲੱਸ ਹੀ ਆ, 22 23 ਕਿਲੋ ਦੁੱਧ ਤਿਆਰ ਆ, ਕੰਡੇ ਵਾਲਾ ਤਿਆਰ ਆ।
ਇਸ ਟਾਈਮ ਠੀਕ ਆ।
ਆ ਛੇਵਾਂ ਦਿਨ ਆ ਸੂਈ ਨੂੰ।
ਦੂਜਾ ਸੂਆ ਵੱਛੀ।
ਹਾਂ, ਮਗਰ ਵੱਛੀ ਆ, ਜਿਹਾ ਗਿੱਲਾ ਨਾੜੂ ਆ, ਕਰੀ ਇਧਰ ਨੂੰ ਮੜਾ।
ਲਓ ਜੀ, ਚੱਲ ਹਾਂ ਮੈਂ ਆ ਦੇਖੋ, ਵੱਛੀ ਮਗਰ ਆ ਗਈ ਆ ਤੇ ਬੋਦੀ ਵਾਲੇ ਵੈੜ।
ਵੱਛੀ ਬਹੁਤ ਪਾਉਂਡਡ ਵੱਛੀ, ਚੰਗਾ ਸੀਮਨ ਟੀਕਾ ਲਵਾਇਆ ਗਿਆ ਜੀ। ਹਾਂਜੀ ਹਾਂਜੀ।
ਤੋਰੋ ਮਾੜਾ ਥਣ ਥੁਣ ਦਿਖਾ ਦੇ ਤੇ ਲੱਗਿਆ ਮੈਂ ਮਾਰ ਦੇ। ਆ ਦੇਖੋ, ਚਲੋ ਤੋਰੋ ਜੀ।
ਬਹੁਤ ਨਾੜਾ ਨੂੜਾ ਵਾਲਾ ਲੇਵਾ।
ਚੁਆਈ ਜੋ ਰਾਣੇ ਦੀ ਕਿਵੇਂ ਨਿਕਲੀ ਆ?
ਚੁਆਈ ਵੀਰ ਜੀ ਬਿਲਕੁਲ ਓਕੇ ਸੰਦੀਪ ਜੀ, ਬਹੁਤ ਠੰਡੀ ਸੀਲ ਆ।
ਤੇ ਫਿਰ ਤਾਂ ਹਜੇ ਦੁੱਧ ਭਰੂਗੇ ਜੇ ਹੋਰ?
ਇਹ ਸੰਦੀਪ ਜੀ 30 ਕਿਲੋ ਤੱਕ ਜਾਊਗੀ ਦੁੱਧ ਤੋਂ, 22 23 ਕਿਲੋ ਦੁੱਧ ਤਿਆਰ ਆ ਹੁਣ।
30 ਕਿਲੋ ਤੱਕ ਹੈ। ਠੀਕ ਆ।
ਹਾਂਜੀ।
ਆ ਜਾਓ, ਆ ਜਾਓ, ਆ ਜਾਓ।
ਆ ਫੇਸ ਕੁਆਲਿਟੀ ਵਿਖਾਈ ਮਾੜੀ।
ਮਾੜਾ ਮੂੰਹ ਮਾ ਦਿਖਾ ਦਿਓ। ਠੀਕ ਆ। ਚਾਰ ਦਾ ਨਹੀਂ ਆ।
ਦੂਜਾ ਸੂਆ, ਚਾਰ ਦੰਦ ਸੀ।
ਹਾਂ, ਆ ਜਾਓ, ਆ ਜਾਓ। ਨਹੀਂ ਬੇੜਾ ਫਿਰ ਤੁਸੀਂ ਚੰਗੇ ਕੱਢ ਕੇ ਲੈ ਕੇ ਆਨੇ ਆ।
ਸੰਦੀਪ ਜੀ ਸਾਫ ਸੁਥਰਾ ਮਾਲ ਲਈਦਾ, ਪੈਸੇ ਲਾਉਣ ਲੱਗੇ ਅਸੀਂ ਨਹੀਂ ਪਿੱਛੇ ਹਟਦੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਡੰਗਰ ਚੰਗਾ ਹੈ ਜੀ, ਸ਼ਾਹ ਨਹੀਂ ਆਉਣ ਨੂੰ ਜੀ ਕਰਦਾ।
ਬਸ ਬਸ ਬਸ। ਹਾਂਜੀ ਫਿਰ ਰਾਣਾ ਜੀ ਬੋਲੋ।
ਇਹ ਸੰਦੀਪ ਜੀ ਆਪਣਾ ਮੁੱਲ ਕਰ ਲਈਏ, ਲੱਖ ਕਰ ਲਈਏ, 95 ਕਰ ਲਈਏ।
ਹਾਂਜੀ।
ਇਹਦੇ 86,000 ਚੋਂ 1000 ਛੋੜ 85 ਦੇ ਦਾਂਗੇ, 85,000 ਦੀ ਦੇ ਦਾਂਗੇ।
85,000 ਦੀ। ਚਲੋ ਚਲੋ ਠੀਕ ਆ।
ਹਾਂਜੀ।
ਤੇ ਆਹ ਜੀ?
ਇਹ ਸੰਦੀਪ ਜੀ ਦੋ ਦੰਦ ਆ, ਵੱਛੀ ਨਾ ਆਪਣਾ ਰਾਤ ਦੀ ਸੂਈ ਆ।
ਦੋ ਦੰਦ, ਰਾਤ ਹੀ ਸੂਈ ਹੈ ਜੀ, ਪਹਿਲਾ ਸੂਆ।
ਹਾਂ, ਵੇਖੋ ਥਣ ਥੁਣ ਵੇਖੋ ਕਿੱਡਾ ਪਿਆਰਾ ਲੱਗਾ, ਕਿੱਡਾ ਗਿੜ ਗਿੜ ਤੇ ਵਿਰਲਾ ਥਣ ਲੱਗਾ।
ਰਾਣਾ ਜੀ ਮਗਰ ਵੱਛੀ ਲੱਗਦੀ ਇਹਦੇ ਵੀ।
ਇਹਦੇ ਵੱਛਾ ਸੰਦੀਪ ਜੀ।
ਅੱਛਾ।
ਹਾਂ, ਦੋ ਦੰਦ ਆ ਮੂੰਹ।
ਰਾਣੇ ਕਿੰਨਾ ਕਰ ਜੂ ਦੁੱਧ ਤੁਹਾਡਾ ਸਾਨੂੰ?
ਇਹ ਸੰਦੀਪ ਜੀ 22 23 ਕਿਲੋ ਦੁੱਧ ਆਰਾਮ ਨਾਲ ਦੇਈ ਜਾਊਗੀ।
22-23 ਕਿਲੋ ਹੈ।
ਹਾਂਜੀ ਹਾਂਜੀ।
ਆ ਜਾਓ ਫਿਰ,
ਦੰਦ ਵਿਖਾ ਦੀ ਮਾੜੇ।
ਦਿਖਾ ਲਓ।
ਦੋ ਦੰਦ ਸੰਦੀਪ ਜੀ ਵੀ।
ਲੈ ਚਲੋ ਉੱਥੇ। ਤੇ ਰਾਣਾ ਜੀ ਫਿਰ ਇਹਦੀ ਕੀਮਤ ਆ?
ਇਹਦੀ ਆਪਣਾ ਸੰਦੀਪ ਜੀ ਮੁੱਲ ਕਰ ਲਈਏ 85 ਕਰ ਲਈਏ, 90 ਕਰ ਲਈਏ।
ਹਾਂਜੀ।
ਇਹਦੀ 76,000 ਚੋਂ 1000 ਛੋੜ ਆ, 75,000 ਦੀ ਦੇਵਾਂਗੇ।
ਇਹ 75,000 ਦੋਗੇ।
ਹਾਂ, ਬਹੁਤ ਠੰਡੀ ਸੀਲ ਆ, ਥਣ ਬਹੁਤ ਗਿੜ ਗਿੜ ਤੇ ਲੱਗਾ।
ਠੀਕ ਆ। 75,000 ਦੋਗੇ।
75,000 ਦੀ ਦੇਵਾਂਗੇ।
ਚਲੋ ਠੀਕ ਆ। ਇਹ ਗੱਭਣ?
ਇਹ ਸੰਦੀਪ ਜੀ ਦੋ ਦੰਦ ਆ।
ਅੱਛਾ, ਦੋ ਦੰਦ ਆ।
ਹਾਂ, ਬਹੁਤ ਬਣੂਗੇ, ਟੱਪ ਜਿਹੜਾ ਲੇਵਾ ਕਰਕੇ ਸੂਊਗੀ।
ਨਸਲਾ ਬੈਠਦੇ ਹਨਾ।
ਬਹੁਤ ਇਹਦੇ ਫੇਸ ਕੁਆਲਿਟੀ ਵਿਖਾਈ ਇੱਧਰ।
ਹਾਂ, ਨਸਲ ਬਹੁਤ। ਲੈ ਚਲੋ। ਕਿੰਨਾ ਟਾਈਮ ਲਊਗੀ ਜੀ?
ਇਹ ਸੰਦੀਪ ਜੀ 10 ਦਿਨ ਲੈ ਜੂਗੀ ਵੱਛੀ, ਘੱਟੋ ਘੱਟ 10 ਦਿਨ ਲਊਗੀ।
ਘੱਟੋ ਘੱਟ 10 ਦਿਨ ਲਊਗੀ ਹਨਾ। ਥਣ ਤੋਂ ਬਿਲਕੁਲ ਓਕੇ ਜੀ।
ਥਣ ਥੁਣ ਬਿਲਕੁਲ ਓਕੇ, ਬਹੁਤ ਠੰਡੀ ਸੀਲ ਹੈ।
ਕਿੰਨਾ ਕਰ ਜੂ ਬਾਈ ਤੁਹਾਡਾ ਸਾਨੂੰ ਦੁੱਧ ਜੀ?
ਦੁੱਧ ਸੰਦੀਪ ਜੀ ਦਊ 25 26 ਕਿਲੋ। ਆ ਵਿਖਾਈ ਦੰਦ ਆ, ਦੋ ਦੰਦ ਪਿਓਰ।
25-26 ਕਿਲੋ। ਠੀਕ ਹੈ। ਆ ਜਾਓ, ਆ ਜਾਓ। 25-26 ਕਿਲੋ ਕਰ ਜੂ ਬਾਈ ਜੀ?
ਆਰਾਮ ਨਾਲ ਦਊਗੀ, 30 ਵੀ ਦੇ ਸਕਦੀ ਚੰਗੀ ਸੇਵਾ ਵਾਲੇ ਥਾਂ ਚਲ ਗਈ ਤੇ।
ਤੇ ਰਾਣੇ ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਤਿਆਰ ਹੋਈ ਤੇ ਵੱਛੀ ਆਪਣਾ ਵਿਕਣੀ ਹੈ 1.25 ਲੱਖ ਦੀ। ਅੱਜ ਮੰਦੀ ਦੇ ਦਾਂਗੇ 20,000।
20,000 ਦੀ ਜੀ?
ਅੱਜ ਸੰਦੀਪ ਜੀ ਦੀ 95,000 ਚੋਂ 2000 ਛੋਟ, 93,000 ਦੀ ਦੇ ਦਾਂਗੇ।
93,000 ਦੀ।
93,000 ਦੀ।
ਚਲੋ।
ਤਿਆਰ ਹੋਈ ਵੱਛੀ 1.25 ਲੱਖ ਦੀ ਹੈ, ਰੁਪਈਆ ਘੱਟ ਨਹੀਂ ਹੋਣੀ।
ਕਰਦੇ ਨੇ ਮੌਕੇ ਤੇ ਕਰਦੇ ਮਾਨਦਾਨ।
ਚਲੋ ਕਰਦਾ ਮਾਨਤਾਨ ਥੋੜਾ ਬਹੁਤਾ। ਬਾਕੀ ਇਹ ਵੀ ਸੰਦੀਪ ਜੀ ਦੋ ਦੰਦ ਆ।
ਇਹ ਵੀ ਗੱਭਣ? ਹਾਂਜੀ।
ਆਪਣਾ ਗੱਭਣ ਆ, ਵਿਖਾਈ ਪਿਓਰ ਦੋ ਦੰਦ ਆ।
ਹਾਂ, ਨਹੀਂ, ਦੋ ਦੋ ਦੰਦ, ਦੋ ਦੰਦ। ਤੋਰੋ। ਇਹ ਕਿੰਨਾ ਟਾਈਮ ਲਾਊਗੀ ਜੀ?
ਇਹ ਵੀ 10 ਕੁ ਦਿਨ ਲਊਗੀ ਵੱਛੀ, ਬਹੁਤ ਬਣੂਗੀ।
ਨਸਲ ਨੁਸਲ ਬਹੁਤ ਹਨਾ ਬਾਈ ਜੀ ਵਿੱਚ?
ਹਾਂਜੀ ਹਾਂਜੀ।
ਚੰਗੀ ਬਣੂ ਬਾਈ ਜੀ ਇਸ ਨੂੰ?
ਬਹੁਤ ਬਣ ਬਣ ਕਮਲੀ ਹੋ ਜੂ ਬਹੁਤ। ਅਜੇ ਵੱਛੀ ਸ਼ਹਿਦ ਆਉਣ ਡਿਆ, ਪੋਲੀ ਪਾਲੀ ਬੜੀ।
ਆ ਜਾਓ, ਆ ਜਾਓ। ਤੇ ਰਾਣੇ ਫਿਰ ਇਹਦੀ ਕੀਮਤ?
ਇਹਦੀ ਕੀਮਤ ਆਪਣਾ ਸੰਦੀਪ ਜੀ ਇਹਦੀ ਨਾ 92,000 ਚੋਂ 2000 ਛੋਟ, 90,000 ਦੀ ਦੇ ਦਾਂਗੇ। ਤਿਆਰ ਹੋਈ ਵੱਛੀ, ਇਹ ਵੀ 1.25 ਲੱਖ ਦੀ ਆ।
92,000। ਠੀਕ ਆ।
ਹਾਂਜੀ।
ਬਸ ਠੀਕ ਆ, ਠੀਕ ਆ।
90,000 ਹੀ ਦੇ ਦਾਂਗੇ।
ਹੋ ਜੂਗਾ ਮਾਨਤਾਨ?
ਬਹੁਤ ਠੰਡੀ ਸੀਲ ਹੋ ਜੂ ਮਾਨ ਤਾਂ ਠੰਡੀ ਸੀਲ। ਬਾਕੀ ਸੰਦੀਪ ਸਿੰਘ ਆਪਣੇ ਫਿਕਸ ਰੇਟ ਆ, ਕੋਈ ਵੀਰ ਭਰਾ ਵੱਧ ਘੱਟ ਵਾਲਾ ਕਹਿਣ ਦਾ ਫਾਇਦਾ ਕੋਈ ਨਹੀਂ।
ਹੂੰ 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 ਬਿਲਕੁਲ ਜੀ।
ਹਾਂਜੀ।
ਚਲੋ, ਇਹ ਵੀ ਗੱਭਣ।
ਇਹ ਵੀ ਆਪਣਾ ਸੰਦੀਪ ਸਿੰਘ ਚਾਰ ਦੰਦ ਆ ਮੂੰਹ, ਜਰਸੀ ਵੱਡੀ ਪੰਜਾਬ ਦੀ ਆ।
ਲਓ ਜੀ। ਇਹ ਪਹਿਲਾਂ ਸੂਈ ਹੋਊਗੀ?
ਇਹ ਦੂਜਾ ਸੂਆ ਸੰਦੀਪ ਜੀ ਸੂਣੀ ਆ।
ਦੂਜਾ ਸੂਆ ਸੂਣੀ ਹੈ ਜੀ।
ਇਹਨੇ ਦੁੱਧ ਦਿੱਤਾ 22-24 ਕਿਲੋ ਨਾ।
ਅੱਛਾ, ਪਹਿਲਾਂ ਨੇ। ਤੇ ਵੇਖੋ ਚਾਰ ਦੰਦ ਦੀ ਹੈ ਤੇ ਫਿਰ ਖੀਰੀ ਸੂਈ ਹੋਣਾ ਬਾਈ ਜੀ ਫਿਰ ਤਾਂ।
ਪਹਿਲਾਂ ਨੇ ਦਿੱਤਾ ਦੁੱਧ। ਹਾਂ, ਖੀਰੀ ਸੂਈ ਹੈ।
ਤੇ ਰਾਣਾ ਕਿੰਨਾ ਟਾਈਮ ਲਾਊਗੀ ਇਹ?
ਇਹ ਸੰਦੀਪ ਜੀ 15 ਦਿਨ ਲਊਗੀ, ਘੱਟੋ ਘੱਟ 15 ਦਿਨ ਲਊਗੀ।
ਘੱਟੋ ਘੱਟ 15 ਤਾਂ ਲੈ ਜਾਣੇ ਆ। ਆ ਬੈਠ ਨਾ ਬੰਨਾ ਵੀ ਬਹੁਤ ਆ।
ਬਹੁਤ ਬੰਨਾ, ਫੇਸ ਕੁਆਲਿਟੀ ਵਿਖਾ।
ਇਹ ਬਾਈ ਜੀ ਸਾਰੀਆਂ ਵੈੜਾਂ ਫਿਰ ਤੁਸੀਂ ਘਰੋਂ ਖਰੀਦੇਗੇ ਸਾਰੇ ਉੱਥੋਂ ਫਾਰਮਾਂ ਤੋਂ?
ਸੰਦੀਪ ਜੀ ਨਹੀਂ, ਘਰਾਂ 'ਚੋਂ ਲਈ ਦੀਆਂ, ਫਰਕ ਕੋਈ ਫਾਰਮਾਂ 'ਚੋਂ ਲੈ ਲਈਦੀਆਂ।
ਹਾਂ,
ਬਾਕੀ ਲਈਦਾ ਚੰਗਾ ਚੰਗਾ ਮਾਲ 'ਚ ਚੰਗੀ ਬਰੀਡ ਵਾਲਾ।
ਬਿਲਕੁਲ ਜੀ ਬਿਲਕੁਲ। ਆ ਜਿਹੜਾ ਕੋਈ ਪੈਸੇ ਗਾਂਹ ਵੀ ਭਰੇ ਕਿ ਨਹੀਂ ਜੀ?
ਹਾਂਜੀ ਹਾਂਜੀ।
ਇਹਦੀ ਫਿਰ ਕੀਮਤ?
ਇਹ ਸੰਦੀਪ ਜੀ 76,000 ਚੋਂ 1000 ਛੋਟ ਕਰ ਦਾਂਗੇ, 75 ਦੀ।
ਚਲੋ
ਤਿਆਰ ਹੋਈ ਤੇ ਵੱਛੀ ਇਹ ਵੀ 90-95 ਦੀ ਵਿਕਣੀ ਹੈ।
ਬਸ ਠੀਕ ਆ, ਜਾਣ ਦਿਓ।
ਹਾਂਜੀ।
ਤੇ ਆਹਾ ਜੀ?
ਇਹ ਸੰਦੀਪ ਜੀ ਆਪਣਾ ਦਿਨ ਲਊਗੀ 2000।
ਅੱਛਾ।
ਬਣੂ ਬਣੂ ਬਹੁਤ ਚੰਗੀ, ਠੰਡੀ ਸੀਲ ਆ। ਇਹ ਥਣ ਥੁਣ ਵੇਖ ਕਿੱਡਾ ਮਹੀਆਂ ਵਰਗਾ ਲੱਗਾ।
ਲਓ ਜੀ, ਇਹ ਵੀ ਦਿਖਾਓ। ਚੰਗੀ ਬਣੂ ਵੈੜ ਇਹ ਵੀ।
ਬਹੁਤ ਬਣੂ।
ਕਿੰਨਾ ਕਰੂ ਬਾਈ ਜੀ ਦੁੱਧ ਇਹ?
ਦੁੱਧ ਸੰਦੀਪ ਜੀ 25 ਕਿਲੋ ਦੇ ਦੂ ਆਰਾਮ ਨਾਲ ਇਹ।
ਇਹ ਵੀ 25 ਕਿਲੋ।
ਹਾਂਜੀ ਹਾਂਜੀ।
ਤਕਰੀਬਨ ਮੰਨ ਕੇ ਜੋ 25-30 ਕਿਲੋ ਵਾਲੇ ਸਾਰੀਆਂ ਆਪਣੇ ਕੋਲ ਹਨਾ ਜੀ?
ਆਪਣੇ ਕੋਲ 20 ਤੋਂ ਪਲੱਸ ਹੀ ਆ।
ਹਾਂ, 20 ਦੇ ਪਲੱਸ ਵਾਲੀ ਵੈੜਾਂ ਹੀ ਆ।
ਇੱਕ ਆ ਛੋਟਾ ਪੀਸ ਹੈਗਾ ਨਗ, ਛੋਟਾ ਨਗ ਆ, ਕੋਈ ਵੀਰ ਭਰਾ ਛੋਟੇ ਪਰ ਸੂਈ ਹੈ ਇਹ।
ਅੱਛਾ, ਇਹ ਗੱਭਣਾ? ਅੱਛਾ ਜੀ। ਤੇ ਜਰਸੀ?
ਇਹ ਜਰਸੀ ਗੱਭਣ ਹੈ ਸੰਦੀਪ ਜੀ।
ਠੀਕ ਆ।
ਹਾਂਜੀ।
ਇਹ ਦੋ ਦੰਦ ਨਾ?
ਜਰਸੀ ਚਾਰ ਦੰਦ ਆ।
ਹਾਂਜੀ।
ਇਹਦੀ ਸੰਦੀਪ ਜੀ 66,000 ਚੋਂ ਆਪਣਾ 1000 ਛੋਟ, 65,000 ਹੀ ਦੇ ਦਾਂਗੇ, 65,000 ਹੀ ਦੇ ਦਾਂਗੇ।
65,000 ਦੀ। ਚਲੋ ਠੀਕ ਆ। ਇਹ ਕਿੰਨਾ ਟਾਈਮ ਲੈਂਦੀ ਹੈ ਜੀ?
ਇਹ ਸੰਦੀਪ ਜੀ ਲੈ ਜੂਗਾ ਹਫਤਾ ਕੁ ਲੈ ਜੂਗੀ, ਚਾਰ ਦੰਦ ਆ ਪਿਓਰ।
ਲਓ ਜੀ, ਚਾਰ ਦੰਦ ਆ ਜੀ, ਹਫਤਾ ਲਾਊ। ਠੀਕ ਆ, ਲੈ ਚਲੋ।
ਕਿੰਨਾ ਕਰ ਜੂ ਬਾਈ ਜੀ ਦੁੱਧ ਇਹ?
ਇਹ ਸੰਦੀਪ ਜੀ 20-22 ਕਿਲੋ ਦੁੱਧ ਦਊਗੀ ਆਰਾਮ ਨਾਲ।
ਵਾੜ ਚੰਗੀ ਤਿਆਰ ਹੋ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ, ਬਹੁਤ ਠੰਡੀ ਸੀਲ ਆ।
ਪਿਓਰ ਜਰਸੀ ਆ ਗਿਆ ਨਾ ਬਾਈ ਜੀ?
ਪਿਓਰ ਪਿਓਰ 100 ਚੋਂ 110% ਚ ਪਿਓਰ ਹੈ ਜੀ।
ਹੂੰ। ਤੇ ਰਾਣਾ ਜੀ, ਫਿਰ ਇਹਦੀ ਕੀਮਤ?
ਇਹਦੀ ਸੰਦੀਪ ਜੀ ਆਪਣਾ 62,000 ਚੋਂ 1000 ਛੋੜ ਕਰਦਾ, 61,000 ਦੀ।
ਇਹ 61,000 ਦੀ।
ਹਾਂਜੀ ਹਾਂਜੀ, ਬਹੁਤ ਲੇਵਾ ਲੂਆ ਕਰਕੇ ਸੂਗੀ ਜੀ।
ਚਲੋ ਠੀਕ ਆ। ਤੇ ਆਹ ਜੀ?
ਇਹ ਸੰਦੀਪ ਜੀ ਸੂਈ ਆ, ਇਹਨੂੰ ਅੱਜ ਚੌਥਾ ਕੁ ਦਿਨ ਸੂਈ ਨੂੰ ਆ।
ਅੱਛਾ। ਹੂੰ।
ਦੁੱਧ 12 ਕਿਲੋ ਤੋਂ 10 ਤੋਂ ਪਲੱਸ ਹੀ ਆ, 11-12 ਕਿਲੋ ਦੁੱਧ ਹੈਗਾ ਇਹਨੂੰ।
ਵੱਛੀ ਆ ਗਿਆ ਨਾ?
ਵੱਛੀ ਮਗਰ ਨਹੀਂ, ਪਤਾ ਵੱਛਾ ਲਾਲ ਜਿਹਾ।
ਬੱਚਾ ਬੱਚਾ। ਇਹ ਵੀ ਤੁਰ ਫਿਰ। ਵੈੜ ਕੱਦ ਹੈ ਨਹੀਂਗਾ ਹੈ ਨੀ, ਕੱਦ ਛੋਟਾ ਹੀ ਹੈ ਬਿਲਕੁਲ, ਪਰ ਵੈੜ ਦਾ ਲੇਵਾ ਵੇਖੋ।
ਇਹ ਵੀ ਸੰਦੀਪ ਜੀ ਠੰਡੀ ਸੀਲ ਬੜੀ, ਸਾਫ ਸੂਫ, ਸਾਫ ਸੂਫ ਬੜੀ ਆ, ਗੁਣ ਬਹੁਤ ਹੈ ਸਾਫ।
ਤੇ ਕਿੰਨਾ ਕੁ ਬੋਲਾ ਬੋਲਾ ਜੀ
ਇਹ ਸੰਦੀਪ ਜੀ 12 ਕਿਲੋ ਹੈਗਾ ਹੁਣ।
ਇਸ ਟਾਈਮ?
ਹਾਂ,
ਬੋਲਾ ਕਿ ਦੁੱਧ ਹੀ ਆ?
ਮੰਨ ਲਓ ਦੁੱਧ ਹੀ ਬਣ ਗਿਆ ਹੋਊਗਾ, ਚੌਥਾ ਦਿਨ ਹੋ ਗਿਆ ਪੰਜਵਾਂ ਸੂਈ ਨੂੰ।
ਠੀਕ ਆ।
ਹਾਂਜੀ,
ਆ ਜਾਓ, ਆ ਜਾਓ। ਹਾਂਜੀ।
ਇਹ ਆਪਣਾ ਸੰਦੀਪ ਜੀ ਛੋਟੇ ਭਾ ਦੀ ਕੋਈ ਵੀਰ ਭਰਾ ਆਪਣਾ, ਇਹਦੀ 46,000 ਚੋਂ 1000 ਛੋਟ ਕਰਦਾ, 45,000 ਦੀ।
ਹੂੰ। 45,000 ਦੀ ਦੇਣਗੇ।
45,000 ਦੀ।
ਚਲੋ।
ਇਹ ਲੇਵਾ ਲੂਆ ਬਹੁਤ ਚੰਗਾ ਲੱਗਾ ਵੇ।
ਤੇ ਤੋਕੜ ਮੱਝ ਫੇਰ ਲਿਆਂਦੇ ਅੱਜ?
ਇਹ ਸੰਦੀਪ ਜੀ ਆਪਣਾ ਕੱਲੀ ਤੋਕੜੀ, ਇਹਨੂੰ ਨਾ ਆਪਣਾ 35 ਕੁ ਦਿਨ ਹੋਏ ਨਵੀਂ ਹੋਈ ਨੂੰ, ਅਜੇ ਚੈੱਕ ਨਹੀਂ ਕਰਾਈ, ਅੱਗੋਂ ਕਿਸੇ ਦੀ ਕਿਸਮਤ ਆ।
ਕੱਲੀ ਤੋਕੜੀ ਗੱਬਣਾ? ਅੱਛਾ। ਮੈਂ ਬੜੀ ਨਸਲ ਹੈ।
ਮੈਂ ਬਹੁਤ ਵੱਡੀ ਹੈ, ਇਹਨੇ ਦੁੱਧ 10-11 ਕਿਲੋ ਦੁੱਧ ਤਿਆਰ ਹੈ ਹੁਣ ਇਹਦੇ ਕੋਲ।
ਲਓ ਜੀ, ਇਹ ਵੀ ਦੇਖੋ ਕਰਾਂ ਦੇ। 10 ਕਿਲੋ ਤਾਂ ਹੈਗਾ ਜੀ ਪੱਕਾ?
ਪੱਕਾ ਪੱਕਾ ਸੰਦੀਪ ਜੀ, 10 ਤੋਂ ਪਲੱਸ ਹੀ ਆ। ਬਹੁਤ ਜੱਤ ਜੁੱਤ ਵਾਲੀ ਮੈਂ, ਬੜੀ ਨਸਲ ਦੀ ਹੈ।
ਹਾਂ। ਚੁਆਈ ਚੁ ਵਧੀਆ, ਟੀਕੇ ਟੂਕੇ ਨਹੀਂ ਲੈਂਦੀ?
ਸੰਦੀਪ ਜੀ ਉੱਥੇ ਆਪਣਾ ਦੋ ਟਾਈਮ ਪਹਾੜੇ ਦੇ ਚੋ ਕੇ ਲਿਆਏ ਆ।
ਹਾਂ,
ਆਪਣੇ ਕੋਲ ਇੱਕ ਟਾਈਮ ਇਹਨੇ ਟੀਕਾ ਲਵਾਇਆ, ਇੱਕ ਟਾਈਮ ਮਿਲ ਪਈ ਉਦਾਂ ਹੀ।
ਪਰ ਟੀਕਾ ਲੈ ਸਕਦੀ ਹੈ ਨਾ ਜੀ?
ਹਜੇ ਹਾਂ ਇੱਕ ਟਾਈਮ ਲਾਇਆ, ਐਵੇਂ ਗਲਤ ਨਹੀਂ ਗੱਲ ਕਰਨੀ।
ਹਾਂਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਇੱਕ ਟਾਈਮ ਮਿਲ ਪਈ, ਮਿਲਣ ਡੈ ਪਊਗੀ ਜਦੋਂ ਕਿਸੇ ਦੇ ਘਰੇ ਟਿਕ ਗਈ ਨਾ ਇੱਕੋ ਥਾਂ, ਫਿਰ ਮਿਲਣ ਡੈ ਪਊਗੀ ਥਾਪੀ ਦੇ।
ਬੋਲੋ।
ਇਹ ਸੰਦੀਪ ਜੀ ਆਪਣਾ ਮੁੱਲ ਤੇ ਜੋ ਮਰਜ਼ੀ ਕਰੀ, 85,000 ਚੋਂ 1000 ਛੋੜ ਕਰਨਾ, 84,000 ਦੇ।
84,000 ਦੀ।
84,000 ਦੀ ਦਾਂਗੇ। ਮੈਂ ਬਹੁਤ ਵੱਡੀ ਜੱਤ ਜੁੱਤ ਵਾਲੀ ਨਸਲ ਬਹੁਤ ਚੰਗੀ ਹਰਿਆਣੇ ਦੀ ਮੈਂ।
ਹਾਂ, ਨਹੀਂ ਰਹਿਣੀ, ਮੈਂ ਤਾਂ ਹਰਿਆਣੇ ਦੀ ਆ।
ਇਹ ਬੰਦੇ ਨੇ 2.25 ਲੱਖ ਦੀ ਲਈ, ਆਪਣਾ ਸੱਜਣ ਮੁੰਡਾ ਰਾਜੂ ਸਾਰੀ ਵਾਲਾ, ਉਹਦੇ ਕੋਲ ਲਿਆਂਦੀ ਮਹੀਂ ਉਹਨੇ।
ਅੱਛਾ। ਹਾਂਜੀ ਹਾਂਜੀ।
ਸਾਰੀਆਂ ਮਹੀਆਂ 2, 2.5 2.5 ਲੱਖ ਦੀਆਂ ਉਹਦੇ ਕੋਲ, ਚੰਗੀ ਵੱਡੀ ਤੋਂ ਵੱਡੀ ਮੈਂ।
ਅੱਛਾ, ਚਲੋ ਤੇ ਦੇਖ ਲਓ ਜੀ, ਆਹੀ ਪਸ਼ੂ ਬਾਈਆਂ ਕੋਲ ਜੀ।
ਹਾਂਜੀ ਹਾਂਜੀ,
ਬਾਕੀ ਇੱਥੇ ਆ ਕੇ ਆਦਾ ਪੂਰੀ ਤਸੱਲੀ ਕਰਕੇ ਲੈ ਕੇ ਜਾਓ, ਹਨਾ ਭਾਈ ਜੀ?
ਬਿਲਕੁਲ ਬਿਲਕੁਲ ਜੀ।
ਹਾਂ ਹਾਂ,
ਗੱਬਣਾ ਪਾਸ ਕਰਕੇ ਖੜੋ, ਸੂਈਆਂ ਆਪਣਾ ਦੋ ਡੰਗ ਚੋ ਕੇ ਖੜੋ।
ਸੂਈਆਂ ਦਾ ਪਤਾ ਲੱਗ ਹੀ ਜਾਣਾ ਕਿ ਨਹੀਂ ਚਵਾਈ ਦਾ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਹੋਰ ਆਣਾ ਜੀ ਭਾਜੀ।
ਬਾਕੀ ਕੋਈ ਵੀਰ ਭਰਾ ਗੱਬਣ ਵੀ ਆਪਣੀ ਵੈੜ ਮੰਗਾਉਂਦਾ, ਗਰੰਟੀ ਹੋਊ ਸੂਣ ਤੱਕ ਥਣਾਂ ਦੀ, ਕੋਈ ਆਨਲਾਈਨ ਹੀ ਮੰਗਾਉਂਦਾ, ਬਿਲਕੁਲ ਤਸੱਲੀ ਨਾਲ ਪਾਸ ਕਰਕੇ ਲਿਆਈ ਦੀਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਚਲੋ ਬੋਲੋ ਨੰਬਰ ਜੀ ਫਿਰ।
ਹਾਂਜੀ। 9779612422, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।